ਜਿਹ ਰੀਸੈਂਟਲੀ ਜਿਵੇਂ ਤੁਹਾਨੂੰ ਪਤਾ ਹੈਗਾ ਕਿ ਹੰਸ਼ਾਰਪੁਰ ਜ਼ਿਲ੍ਹਾ ਪੁਲਿਸ ਅਤੇ ਕਾਊਂਟਰ ਇੰਟੈਲੀਜੈਂਸ ਜਲੰਧਰ ਨੇ ਸੈਂਟਰਲ ਏਜੰਸੀਜ਼ ਦੇ ਕੋਆਰਡੀਨੇਸ਼ਨ ਦੇ ਨਾਲ ਜਿਹੜਾ ਹੈਗਾ ਇੱਕ ਬੰਦਾ ਗ੍ਰਿਫਤਾਰ ਕੀਤਾ ਜਿਹਦਾ ਨਾਮ ਹੈਗਾ ਹਰਪ੍ਰੀਤ ਸਿੰਘ ਐਲੀਆਸ ਪਾਸਟਰ ਜੌਨਸਨ ਆ ਆ ਬੰਦੇ ਦੀ ਉਮਰ ਜਿਹੜੀ ਹੈਗੀ ਲਗਭਗ 35 ইয়ার্স ਤੇ ਆਸपास ਹੈਗੀ ਤੇ ਆ ਪਾਕਿਸਤਾਨ ਦੇ ਜਿਹੜੇ ਆਪਰੇਟਿਵਸ ਹੈਗੇ ਆਈਐਸਆਈ ਦੇ ਉਹਨਾਂ ਦੇ ਇੰਟੈਕ ਸੀਗਾ ਦੋ ਬਾਰ ਪਾਕਿਸਤਾਨ ਵਿਜਿਟ ਕਰ ਚੁੱਕਿਆ ਪਿਛਲੇ ਸਾਲਾਂ ਚ ਆ ਤੇ ਉਹਨਾਂ ਦੇ ਟੱਚ ਹੋਣ ਦੇ ਨਾਲ ਆ ਉਹਨਾਂ ਨੂੰ ਕਾਫੀ ਸੈਂਸਿਟਿਵ ਇਨਫੋਰਮੇਸ਼ਨ ਜਿਹੜੀ ਹੈਗੀ ਉਹ ਵੀ ਪਾਸ ਔਨ ਕਰਦਾ ਸੀਗਾ ਜਿਵੇਂ ਕਿ ਅ ਜਿਹੜੀ ਇਸ ਹੁਣ ਤੱਕ ਦੀ ਤਪਤੀ ਸੇ ਸਾਹਮਣੇ ਆਇਆ ਹੈਗਾ ਕਿ ਇਹਨੇ ਅ ਅਗਨੀਵੀਰ ਜਿਹੜੀ ਆਰਮੀ ਦੇ ਇੱਕ ਉਹ ਟੰਕ ਹੈਗੀ ਉਹਦੇ ਉਹਦੇ ਰਿਲੇਟਡ ਐਡਵਰਟਾਈਜ਼ਮੈਂਟਸ ਵੀ ਨੇ ਸ਼ੇਅਰ ਕੀਤੇ ਉਸ ਤੋਂ ਇਲਾਵਾ ਜਿਹੜਾ ਹੈਗਾ ਇਹਨੇ ਯੂਨੀਫਾਰਮ ਦਾ ਪੈਟਰਨ ਵੀ ਉਹਨਾਂ ਨੂੰ ਸ਼ੇਅਰ ਕੀਤਾ ਉਸ ਤੋਂ ਬਸ ਸਟੈਂਡ ਰੇਲਵੇ ਸਟੇਸ਼ਨ ਦੀ ਲੋਕੇਸ਼ਨਸ ਵੀ ਜਿਹੜੀ ਹੈਗੀ ਮੋਹਾਰਪੁਰ ਦੇ ਆਸ-ਪਾਸ ਦੀਆਂ ਅਲੱਗ-ਅਲੱਗ ਥਾਵਾਂ ਦੀ ਇਸ ਤੋਂ ਮੰਗਦੇ ਰਹੇ ਹੈਗੇ ਇਹਨੇ ਸ਼ੇਅਰ ਕੀਤੀ ਕਿ ਨਹੀਂ ਕੀਤੀ ਉਹ ਇਹਦੇ ਮੋਬਾਈਲ ਦੇ ਡਾਟਾ ਤੋਂ ਡਿਸਕਲੋਜ਼ ਹੋ ਕੇ ਹਾਂ ਜਦੋਂ ਆਪਾਂ ਰੀਟਰੀਵ ਕੋਰ ਕਰਾਂਗੇ ਉਸ ਤੋਂ ਪਤਾ ਲੱਗੇਗੀ ਤੇ ਇਸ ਤੋਂ علاوہ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਇਹਨੇ ਲਗਭਗ 8 ਤੋਂ 10 ਮੋਬਾਈਲ ਨੰਬਰ ਤੇ ਇੰਡੀਆ ਦੇ ਮੋਬਾਈਲ ਨੰਬਰਾਂ ਤੇ ਬਾਅਰ ਪਾਕਿਸਤਾਨ 'ਚ ਉਹਨਾਂ ਨੂੰ ਸ਼ੇਅਰ ਕਰਕੇ ਪਾਕਿਸਤਾਨ ਤੇ ਦੁਬਈ 'ਚ ਸ਼ੇਅਰ ਕਰਕੇ ਮਾਤੇ WhatsApp ਐਕਟੀਵੇਟ ਕਰਵਾਏ ਹੈਗੇ OTP ਨੇ ਇਥੋਂ SIM ਕਾਰਡਸ ਨੂੰ ਐਕਟੀਵੇਟ ਕਰਕੇ OTP ਇਥੋਂ ਸ਼ੇਅਰ ਕੀਤਾ ਤੇ ਨੰਬਰ ਉਥੇ ਪਾਕਿਸਤਾਨ 'ਚ ਜਾਂ ਦੁਬਈ 'ਚ ਐਕਟੀਵੇਟ ਕਰਵਾਏ ਹੈਗੇ ਜੋ ਕਿ ਆਗੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ ਜਿਹੜੇ ਜਿਹੜੇ ISI ਆਪਰੇਟਿਵਸ ਹੈਗੇ ਉਹ ਹੋਰ ਲੋਕਾਂ ਨੂੰ ਸਪਾਇੰਗ 'ਚ ਜਾਂ ਕਿਸੇ ਹੋਰ ਗਲਤ ਕੰਮ 'ਚ ਇਨਵੋਲ ਕਰਨ ਦੇ ਵਾਸਤੇ ਮਿਸਲੀਡ ਕਰਨ ਵਾਸਤੇ ਯੂਜ਼ ਕਰ ਸਕਦੇ ਹੈਗੇ ਤੇ ਇਸ ਕਰਕੇ ਕਾਫੀ ਇੰਪੋਰਟੈਂਟ ਕੇਸ ਇਸਾ ਹੈਗਾ ਇਸ ਤੋਂ ਅਸੀਂ ਹੋਰ ਡਿਟੇਲਸ ਟੈਕਨੀਕਲ ਇਨਵੈਸਟੀਗੇਸ਼ਨ ਤੇ ਬਾਕੀ ਸਾਰੇ ਚੀਜ਼ਾਂ ਕਰ ਰਹੇ ਆ ਹੋ ਸਕਦਾ ਹੋਰ ਵੀ ਖਲਾਫ ਸਰ ਜਿਹੜਾ ਪਾਕਿਸਤਾਨ ਗਿਆ ਕਿਸ ਮੀਹ ਆਪ ਤੇ ਗਿਆ ਸੀ ਕੋਈ ਧਾਰਮਿਕ ਯਾਤਰਾ ਨੂੰ ਜਾਂ ਜਿਹੜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਪਾਕਿਸਤਾਨ ਜਿਸ ਤੇ ਗਿਆ ਹੈਗਾ ਇਹਨੇ ਜਿਹੜਾ ਪਾਕਿਸਤਾਨ ਵਿਜ਼ਿਟ ਕੀਤਾ ਉਸ ਚ ਰੀਜ਼ਨ ਜਿਹੜਾ ਦਿੱਤਾ ਗਿਆ ਹੈਗਾ ਉਹ ਹੈਗਾ ਕਿ ਇਹਦਾ ਇਹਨੇ ਦੱਸਿਆ ਕਿ ਵੀ ਮੈਂ ਪਾਸਟਰ ਹੈਗਾ ਇੱਥੇ ਮੈਂ ਪ੍ਰੇਅਰ ਕਰਦਾ ਹੈਗਾ ਮੇਰਾ ਇੱਕ ਉੱਥੇ ਫੋਲੋਅਰ ਹੈਗਾ ਜਿਹਦਾ ਨਾਮ ਸਾਜੀਦ ਹੈਗਾ ਮੈਂ ਉਹਦੇ ਵਾਸਤੇ ਪਹਿਲਾਂ ਪ੍ਰੇਅਰ ਕੀਤੀ ਹੈਗੀ ਤੇ ਉਹ ਮੇਰੀ ਪ੍ਰੇਅਰ ਤੋਂ ਠੀਕ ਹੋਇਆ ਹੈਗਾ ਉਨੇ ਮੈਨੂੰ ਫੇਰ ਆਪਣੀ ਸਿਸਟਰ ਦੀ ਪ੍ਰੇਅਰ ਕਰਨ ਵਾਸਤੇ ਕਿਹਾ ਸਾਜਿਦ ਨੇ ਪਾਕਿਸਤਾਨ ਤੋਂ ਫੇਰ ਮੈਂ ਸਿਸਟਰ ਦੇ ਵਾਸਤੇ ਪ੍ਰੇਅਰ ਕੀਤੀ ਕਿ ਵੀ ਉਹਦਾ ਰਿਸ਼ਤਾ ਜਲਦੀ ਹੋ ਜਾਏ ਤੇ ਫੇਰ ਜਦੋਂ ਉਹਦਾ ਰਿਸ਼ਤਾ ਹੋ ਗਿਆ ਤੇ ਉਹਨੇ ਮੈਨੂੰ ਸ਼ਾਦੀ ਤੇ ਇਨਵਾਈਟ ਕੀਤਾ ਤੇ ਉਹ ਜਿਹੜੀ ਹੈਗੀ ਪੂਰੀ ਗੱਲ ਉਹਨੇ ਦੱਸੀ ਹੈਗੀ ਉਸ ਤਰੀਕੇ ਦਾ ਜਿਹੜਾ ਹੈਗਾ ਉਸ ਤੋਂ ਬਾਅਦ ਅਗਲੀ ਜਿਹੜੀ ਵਿజిਟ ਕਿਨੇ ਕੀਤੀ ਹੈਗੀ ਉਹ ਫੇਰ ਸ਼ਾਦੀ ਦੇ ਮਾਨੇ ਕੀਤੀ ਹੈਗੀ ਜਿਹੜਾ ਸਾਜਿਦ ਦਾ ਸਾਜਿਦ ਨਾਮ ਦਾ ਇੱਕ ਆਪਰੇਟਿਵ ਜਿਹੜਾ ਦੱਸ ਰਿਹਾ ਹੈਗਾ ਉਹਦੇ ਕਜਨ ਦੇ ਸ਼ਾਦੀ ਦੇ ਮਾਨੇ ਇਨੇ ਕਿਹ ਕਿ ਕੇਸ ਕਰਕੇ ਦੋ ਵਾਰ ਆ ਲਗਭਗ 22-23 ਦਿਨ ਜਿਹੜਾ ਹੈਗਾ ਪਾਕਿਸਤਾਨ ਵਿਜ਼ਿਟ ਕਰਕੇ ਆਇਆ ਹੈਗਾ ਲਾਹੌਰ ਆ ਜਾ ਕੇ ਰਿਹਾ ਹੈਗਾ ਤੇ ਉੱਥੋਂ ਫਿਰ ਅੰਮੇ ਵੀ ਅਲੱਗ-ਅਲੱਗ ਲੋਕਾਂ ਨੂੰ ਮਿਲਿਆ ਹੋਏਗਾ ਸਾਰੀ ਚੀਜ਼ਾਂ ਹੈ ਕਿ ਉਹ ਬਾਕੀ ਦੇ ਮੋਬਾਈਲ ਤੋਂ ਸਰ ਕੋਈ ਪਾਕਿਸਤਾਨੀ ਏਜੈਂਟ ਹੈ ਜੋ ਸੋਰੀ ਆਈਐਸਆਈ ਦਾ ਕਿਉਂ ਏਜੈਂਟ ਹਾਂ ਆਬਵੀਅਸਲੀ ਰੱਖੋ ਜਿਹੜਾ ਬੰਦਾ ਸੈਂਸਿਟਿਵ ਇਨਫੋਰਮੇਸ਼ਨ ਰਿਟਰੀਵ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਿਸੇ ਵੀ ਇੰਡੀਅਨ ਬੰਦੇ ਤੋਂ ਤੇ ਉਹ ਉਹਦਾ ਕੰਮ ਜਿਹੜਾ ਹੈਗਾ ਉਹ ਤੋਂ ਸਪਾਈਂਗ ਕਰਵਾਉਂਦਾ ਹੈਗਾ ਤੇ ਉਹ ਡੈਫੀਨਿਟਲੀ ਜਿਹੜਾ ਹੈਗਾ ਆਈਐਸਆਈ ਦਾ ਕੋਈ ਨਾ ਕੋਈ ਆਪਰੇਟਿਵ ਜਿਹੜਾ ਟ੍ਰੇਨਡ ਆਪਰੇਟਿਵ ਹੁੰਦਾ ਉਹੀ ਇਸ ਤਰੀਕੇ ਤੇ ਕੰਮ ਕਰਦਾ ਹੈਗਾ ਕਿ ਪਹਿਲਾਂ ਬੰਦੇ ਨੂੰ ਟਰੈਪ ਕਰਦਾ ਫਿਰ ਉਸ ਤੋਂ ਧੀਰੇ ਧੀਰੇ ਗੱਲਾਂ ਬਾਤਾਂ ਲੈ ਕੇ ਜਾਂ ਉਹਨੂੰ ਪੈਸੇ ਦਾ ਲਾਲਚ ਦੇ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਉਹਨੂੰ ਜਿਵੇਂ ਕਿ ਇਹਨੂੰ ਜਿਹੜਾ ਹੈਗਾ ਜਿਹੜਾ ਅਸੀਂ ਬੰਦਾ ਫੜਿਆ ਹੈਗਾ ਹਰਪ੍ਰੀਤ ਸਿੰਘ ਇਹਨੂੰ ਪਿਛਲੇ ਲਗਭਗ 2.5 ਸਾਲਾਂ ਚ ਇਨਾਂ ਨੇ 1 ਲੱਖ ਤੋਂ ਉੱਪਰ ਪੈਸਾ ਇਹਨਾਂ ਨੇ ਵਕ ਵਕ ਟਾਈਮ ਤੇ ਦੇਂਦੇ ਰਹੇ ਹੈਗੇ ਤੇ ਇਹਦੇ ਬਦਲੇ ਚ ਕੁਛ ਨਾ ਕੁਛ ਦੇ ਫੋਟੋਸ ਜੀ ਵਿਜ਼ਿਟ ਜਰੂਰ ਆਣੀ ਦੋ ਜਣਾਂ ਸਾਂ ਪਰਚਾਈ ਹੈ ਨੂੰ ਵਿਜਿਟ ਤੋਂ ਪਹਿਲਾਂ ਪਹਿਲਾਂ ਸੰਪਰਕ ਆਇਆ ਫਿਰ ਵਿਜਿਟ ਕਰਵਾਇਆ ਇਹਨੂੰ ਉੱਥੇ ਸੰਪਰਕ ਕਿਤਨਾ ਦਾ ਸੰਪਰਕ ਜਿਹੜਾ ਹੈਗਾ ਸੋਸ਼ਲ ਮੀਡੀਆ ਦਾ ਸਰ ਕਿੰਨੇ ਦਿਨ ਸਰ ਪਾਕਿਸਤਾਨ ਜਿਹੜਾ ਸੀ ਪਹਿਲਾਂ ਕੋਈ ਤੇ ਇਸ ਤਰ੍ਹਾਂ ਨਹੀਂ ਅਭੀ ਤੱਕ ਇੱਥੇ ਪਹਿਲਾਂ ਕੋਈ ਕੇਸ ਨਹੀਂ ਹੈਗਾ ਤੇ ਪਾਕਿਸਤਾਨ ਲਗਭਗ 22 23 ਦਿਨ ਦੋਨੋਂ ਟੂਰਾਂ ਚ ਰਿਹਾ ਹੈਗਾ ਸਰ ਇਹਨੇ ਕਿਹੜੇ ਸਾਲ ਪਹਿਲਾਂ 2015 2026 ਹਾਂਜੀ ਇਹ ਪਹਿਲਾਂ ਹਰਪ੍ਰੀਤ ਸਿੰਘ ਦਾ ਨਾਮ ਸੀਗਾ ਤੇ ਬਾਅਦ 'ਚ ਹੀ ਨੇ ਆਪਣਾ ਜਿਹੜਾ ਹੈਗਾ ਰਿਲੀਜੀਅਨ ਕਨਵਰਟ ਕਰਕੇ ਤੇ ਉਹ ਇਹਨੇ ਅਮ ਬਹੁਤ ਸੈਨਸਿਟਿਵ ਬਣ ਕੇ ਉੱਚ ਮਹਾਦਰਸਨ ਜੀ ਰੂਪ ਨੂੰ ਵੀ ਕੁਝ ਕਰਦਾ ਥੋੜਾ ਕਿਉਂ ਦੇਖੋ ਆ ਬੜਾ ਸੈਂਸਿਟਿਵ ਰਿਲੀਜੀਅਸ ਮੈਟਰ ਹੈਗਾ ਜਿਹਦੇ ਵਿੱਚ ਬਟ ਯੈਸ ਆ ਜਿਹੜਾ ਹੈਗਾ ਹੁਣ ਕ੍ਰਿਸਚਨਿਟੀ ਦੀ ਪ੍ਰੈਕਟਿਸ ਕਰਦਾ ਸੀਗਾ ਤੇ ਇੱਥੇ ਜਿਹੜਾ ਹੈਗਾ ਹੁਸ਼ਿਆਰਪੁਰ ਤੋਂ ਪਿਛਲੇ ਲਗਭਗ 3-4 ਸਾਲਾਂ ਤੋਂ ਰਹਿ ਰਿਹਾ ਸੀਗਾ ਤੇ ਲੋਕਲ ਆਪਣੇ ਏਰੀਆ 'ਚ ਜਿਹੜਾ ਇਨ ਰੂਟੀਨ ਆਪਣਾ ਪਿੱਛੇ ਬੈਕਗ੍ਰਾਉਂਡ 'ਚ ਕੀ ਕੰਮ ਕਰਦਾ ਸੀਗਾ ਦੈਟ ਇਜ਼ ਉਹ oh, that is the case but ਜਿਹੜਾ ਸਾਹਮਣੇ ਦਾ ਜਿਹੜਾ ਫੇਸ ਸੀਗਾ ਇਹਦਾ ਉਹ ਇੱਕ ਰਿਲੀਜੀਅਸ ਪ੍ਰੀਚਰ ਦਾ ਕਾਮਯਾਬ ਪ੍ਰੈਕਟਿਸ ਕਰਨ ਦਾ ਕੰਮ ਜਿਹੜਾ ਹੈਗਾ ਇਹਨੇ ਮਾਰ ਕੇ ਆਇਆ ਤਾਂ ਕਿਹਾ ਕਿ ਅੱਗੇ ਕੁਝ ਹੋਰ ਵੀ ਥਾਂ ਲਗਾ ਜਿਹੜਾ ਸਾਹਮਣੇ ਦਾ ਨਹੀਂ ਇਸ ਇਸ ਸਪਾਇੰਗ ਦੇ ਕੰਮ 'ਚ ਇਹਦੀ ਫੈਮਿਲੀ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ ਹੈਗਾ ਜੋਫਨਾਉ ਤੇ ਜੇਕਰ ਇਹਨਾਂ ਦੇ ਮੋਬਾਈਲ ਫੋਨਸ ਤੇ ਡਾਟਾ ਤੋਂ ਕੁਝ ਵੀ ਸਾਹਮਣੇ ਆਉਂਦੀ ਹੈ ਤੇ ਫਿਰ ਅਕੋਰਡਿੰਗ ਲਈ ਸੀਨੀਅਰ ਪੁਲਿਸ ਦੇ ਦਾ ਕੰਮ ਮਾਰਨ ਕੰਟੀਨਿਊ ਤਾਂ ਲੱਗਦਾ ਕਿ ਪਸੋਰ ਫੈਕਟਰ ਜਿਹੜਾ ਇਸ ਇਸ ਡੈਫੀਨਟਲੀ ਕੋਈ ਚੀ ਟੈਕਨੀਕਲ ਇਨਵੈਸਟੀਗੇਸ਼ਨ ਵਾਲਾ ਕੇਸ ਹੈਗਾ ਬੜਾ ਨੈਸ਼ਨਲ ਸਿਕਿਉਰਿਟੀ ਦੇ ਰਿਲੇਟਡ ਬੜਾ ਇੰਪੋਰਟੈਂਟ ਕੇਸ ਹੈਗਾ ਜਿਹੜਾ ਪੰਜਾਬ ਪੁਲਿਸ ਨੇ ਤੇ ਕੌਂਟੈਂਟ ਇੰਟੈਲੀਜੈਂਸ ਨੇ ਜਿਹੜਾ ਕ੍ਰੈਕ ਕੀਤਾ ਹੈਗਾ ਤੇ ਹੁਣ ਇਹਦੇ ਮੋਬਾਈਲ ਦੀ ਸਾਰੀ ਡਾਟਾ ਰਿਟਰੀਵਲ ਪਲੱਸ ਜਿਹੜਾ ਹੈਗਾ ਜਿਹੜੇ SIM ਕਾਰਡਸ ਇਹਨੇ ਖਰੀਦੇ ਹੈਗੇ ਉਹਨਾਂ ਦਾ ਆਈਡੈਂਟੀਫਿਕੇਸ਼ਨ ਉਹਨਾਂ ਚ ਕਿਹੜੇ ਡਾਕੂਮੈਂਟਸ ਨੇ ਯੂਜ਼ ਕੀਤੇ ਹੈਗੇ ਔਰ ਡਾਕੂਮੈਂਟਸ ਅੰਮਤਾ ਵੈਰੀਫਿਕੇਸ਼ਨ ਤੇ ਹੋਰ ਸਾਰੀ ਕਿਸ ਕਿਸ ਤਰੀਕੇ ਦੀ ਇਨਫੋਰਮੇਸ਼ਨ ਇਹਨੇ ਭੇਜੀ ਹੈਗੀ ਉਹ ਵੀ ਸਾਰਾ ਜਿਹੜਾ ਹੈਗਾ ਪੂਰਾ ਬੈਕਗ੍ਰਾਉਂਡ ਚੈੱਕ ਵਗੈਰਾ ਸਾਰਾ ਕਰਵਾਇਆ ਗਿਆ ਸਰ ਇਹ ਬੇਸਿਕਲੀ ਹੁਸ਼ਿਆਰਪੁਰ ਦੀਆਂ ਹੀ ਲొਕੇਸ਼ਨਸ ਵਗੈਰਾ ਉਹ ਤੇ ਸ਼ੇਅਰ ਕਰਤਾ ਸੀ ਇਨਫੋਰਮੇਸ਼ਨ ਜਾਂ ਜਿੱਦਾਂ ਸਾਡੇ ਨਾਲ ਮਿਲਟਰੀ ਏਰੀਆ ਵਿੱਚ ਸਟਾਰਟ ਹੋ ਜਾਂਦਾ ਆਦਮਪੁਰ ਹੈ ਹੁਣ ਤੱਕ ਜਿਹੜੀ ਗੱਲ ਆਈ ਹੈਗੀ ਸਾਹਮਣੇ ਹੁਣ ਤੱਕ ਦੀ ਜਿਹੜੀ ਪੁਸ਼ਤਾਸ਼ ਹੈਗੀ ਉਹਦੇ ਵਿੱਚ ਹੁਸ਼ਿਆਰਪੁਰ ਤੇ ਮਤਲਬ ਲੋਕਲ ਏਰੀਆ ਦੀ ਇਨਫੋਰਮੇਸ਼ਨ ਜਿਹੜਾ ਹੈਗਾ ਆ ਸ਼ੇਅਰ ਕਰ ਦਿੱਤੀ ਠੀਕ ਹੈ ਸਾਡੇ ਪਿੰਨੇ ਸਬਤ ਦੇ ਵਿੱਚੇ ਦੋ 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 ਦਫਾ ਇਹ ਪਾਕਿਸਤਾਨ ਗਿਆ ਦੋ ਸਾਲਾਂ ਦੇ ਵਿੱਚ